ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਜਾਂਦਾ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਦੀ ਜੇ ਗੱਲ ਕਰ ਲਾਂਗੇ ਤਾਂ ਅਮਰਕੋਟ ਮੇਨ ਸ਼ਹਿਰ, ਮੇਨ ਕਸਬਾ ਬਿਲਕੁਲ ਨਜ਼ਦੀਕ ਆ। ਮਿਲਾਉਣ ਲੱਗੇ ਆ ਤੁਹਾਨੂੰ ਗੁਰਵੰਤ ਵੀਰ ਨੂੰ। ਮੰਨ ਲਓ ਵੀ 4-5 ਮਈਆਂ ਤੇ ਇੱਕ ਸੱਜਣੋ ਵਹਿੜ ਬਿਲਕੁਲ ਤਾਜੀ ਸੂਈ। ਕਿੰਨੇ ਦੁੱਧ, ਕਿੰਨੇ ਬੋਲੇ ਤੇ ਕੀ ਹਿਸਾਬ ਕਿਤਾਬ, ਸਾਰਾ ਲੇਖਾ ਜੋਖਾ ਜਿਹੜਾ ਭਰਾ ਤੋਂ ਪੁੱਛ ਲਾਂਗੇ। ਰਿਕੁਐਸਟ ਬੇਨਤੀ, ਹਰ ਵੀਡੀਓ 'ਚ ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਜਿਹੜੇ ਇਹਨਾਂ ਤੇ ਖਰਚ ਕਰਨੇ ਆ। ਵੇਖੋ, ਚੰਗੇ ਦੁੱਧ ਤੇ ਗੱਲਾਂ ਬਾਤਾਂ ਹੋਈਆਂ ਚੱਲਦੀ ਆ, ਲੇਵਾ ਭਾਂਡਾ ਚੈੱਕ ਕਰ ਲਓ। ਤੇ ਬਾਕੀ ਸੱਜਣੋ, ਨੀਲੀ ਰਾਵੀ ਦਾ ਤਾਂ ਇੱਕ ਅੱਜ ਵੀਰ ਹਰੀ ਜਿਵੇਂ ਕਹਿ ਦਈਏ ਨਾ ਵੀ ਤੋਹਫਾ, ਤੇ ਉਹ ਚੀਜ਼ ਲਿਆਏ ਲੱਭ ਕੇ। ਬੜਾ ਚੰਗਾ ਦੁੱਧ ਦਾ ਰਿਕਾਰਡ ਮਾਲਕਾਂ ਨੇ ਦੱਸਿਆ ਤੇ ਬਾਡੀ ਸਟਰਕਚਰ ਤੁਸੀਂ ਆਪ ਗੈਸ ਲਾ ਲਿਓ, ਬਾਹਲੀ ਤਾਰੀਫ ਨਹੀਂ ਕਰਦੇ, ਤੁਸੀਂ ਆਪੇ ਹੀ ਕਰਿਓ ਇਹਦੀ ਤਾਰੀਫ। ਅੱਜ ਬਹੁਤ ਹੀ ਸ਼ਾਨਦਾਰ ਝੋਟੀ ਆ ਸੱਜਣੋ, ਮੇਲਿਆਂ 'ਚ ਖੜਨ ਵਾਲੀ ਆ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾਓ?
ਵਧੀਆ ਜੀ, ਸਭ ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਆਪਣਾ ਐਡਰੈਸ ਦੱਸਗੇ?
ਨਾਮ ਹੈਗਾ ਵੀਰ ਜੀ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ। ਠੀਕ ਆ।
ਹਾਂਜੀ।
ਠੀਕ ਆ, ਐਡਰੈਸ ਤਾਂ ਆਪਾਂ ਦੱਸਤਾ ਹਨਾ?
ਹਾਂਜੀ।
ਤੇ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਵੀਰ ਜੀ 98772 80430, 98772 80430।
98772 ਤੇ 80430, ਇਹਦੇ ਤੇ ਕਰੇ ਸੰਪਰਕ।
ਹਾਂਜੀ। ਹਾਂਜੀ।
ਤੇ ਬਾਕੀ ਸਾਰੇ ਭੈਣਾਂ ਭਰਾ ਜਾਣਦੇ ਕੰਮ ਵਪਾਰ ਦਾ, ਰੂਟੀਨ 'ਚ ਹੀ ਆਉਂਦੇ ਆ ਹਨਾ,
ਹਾਂਜੀ। ਹਾਂਜੀ, ਇਦਾਂ ਹੀ ਕੋਈ ਆਪਣੇ ਕੋਲ ਹਰ ਵਕਤ 7 8 8 ਪਸ਼ੂ ਰਹਿੰਦੇ ਤਿਆਰ ਹਾਂਜੀ।
ਵਿਕਰੀ ਵਾਲੇ। ਤੇ ਆਹ ਬੂਰੀ ਦਾ ਕੀ ਹਿਸਾਬ ਕਿਤਾਬ?
ਇਹ ਬੂਰੀ ਪਹਿਲਾ ਸੂਆ ਸੂਈ ਜੀ ਕੱਟੀ।
ਅੱਛਾ, ਪਲੂਣ ਹੀ ਸੂਈ ਆ, ਮੂੰਹੋਂ ਚੌਗੀ ਤੇ ਸੂਆ ਪਹਿਲਾ।
ਹਾਂਜੀ, ਚਾਰ ਦੰਦ ਜੀ ਮੂੰਹ। ਹਾਂਜੀ, ਪਹਿਲਾ ਸੂਆ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਕੋਈ ਇਹਨੂੰ 10 ਦਿਨ ਹੋ ਗਏ।
ਅੱਛਾ, 10 ਦਿਨਾਂ ਦੀ ਸੂਈ ਆ।
ਹਾਂਜੀ।
ਬੱਚਾ ਦੇਗੀ ਕੱਟਾ ਕਿ ਕੱਟੀ?
ਨਹੀਂ, ਕੱਟਾ।
ਕੱਟਾ ਦੇਗੀ, ਦੇਗੀ ਕਾਲਾ।
ਹਾਂਜੀ, ਕਾਲਾ ਕੱਟਾ, ਆਪ ਬੂਰੀ ਨੀਲੀ ਦੀ।
ਓਕੇ। ਹਾਂ, ਪੈਰਾਂ ਚਾਰਾਂ ਚਾਰੇ ਧੋਤੇ ਆ ਹਨਾ, ਤੇ ਬਾਕੀ ਚਾਰ ਦੰਦ ਦੇ ਹਿਸਾਬ ਨਾਲ ਚੰਗੀ ਸੰਭੀ ਆ।
ਹਾਂਜੀ। ਦੁੱਧ ਦਾ ਰਿਕਾਰਡ ਬਹੁਤ ਚੰਗਾ, 11 ਕਿਲੋ ਦੁੱਧ ਹੋਣਾ ਇਸ ਟਾਈਮ ਦੇ ਥੱਲੇ।
ਪਹਿਲਣ ਕੱਟੀ ਆ, ਚਾਰ ਦੰਦ ਦਾ, ਮੰਨ ਕੇ ਚੱਲੀਏ 10 ਦਿਨਾਂ ਦੀ ਸੂਈ ਆ, 11 ਦੁੱਧ ਜਿਹੜਾ ਮਰਜ਼ੀ ਤੁਰਿਆ ਫਿਰੇ ਚੋਂਦਾ।
ਹਾਂਜੀ, ਪਹਿਲਾਂ। ਹਾਂਜੀ, ਆ 11 ਕਿਲੋ ਦੁੱਧ ਤਿਆਰ ਆ। ਹਾਂਜੀ ਹਾਂਜੀ।
ਵੇਖੋ ਸੱਜਣੋ, ਗਾਂ ਨੂੰ ਲੇਵਾ ਚੰਗਾ, ਮੈਂ ਨਾ ਗੁਰਵੰਤ ਗਾੜੀ ਵੀ ਚੰਗੀ ਮੈਂ ਦੀ।
ਹਾਂਜੀ, ਬਹੁਤ ਚੰਗੀ, ਬੱਚੇ ਤੇ ਵੀ ਐ ਭੱਜ ਭੱਜ ਆਉਂਦੀ ਹੈ, ਕੋਈ ਪਹਿਲਣ ਵਾਲਾ ਚੱਕਰ ਨਹੀਂ ਇਹਨੂੰ।
ਠੀਕ ਆ, ਵੀ ਐ ਨਹੀਂ ਹੈਗਾ ਵੀ ਛੜਾ ਮਾਰੂਗੀ।
ਹਾਂਜੀ ਹਾਂਜੀ, ਲੱਤਾਂ ਡਾਹ ਕੇ ਮਿਲਦੀ।
ਠੀਕ ਆ, ਐਨ ਓਕੇ ਰਿਪੋਰਟ ਝੋਟੀ ਹੈ ਨਾ।
ਹਾਂਜੀ,
ਤੋਰ ਕਰਾਈਏ ਚੈੱਕ ਇਹਦੀ ਸੱਜਣੋ। ਉਦੋਂ ਗਾਂਹ ਫਿਰ ਇੱਕ ਆਹ ਨਗੀਨੇ ਦੀ ਵੀ ਵੇਟ ਕਰਿਓ, ਵੇਖਿਓ ਝੋਟੀ ਕਿਤੇ ਨਾ, ਜਿਵੇਂ ਕਹਿੰਦੇ ਹੁੰਦੇ ਵੀ ਗੱਲਾਂ ਗਾਂਹ ਹੀ ਆ। ਨੀਲੀ ਚ ਤੂੰ ਚੰਗੀ ਲੱਭਣੀ ਬੜੀ ਮੁਸ਼ਕਲ ਹੋ ਜਾਊਗੀ।
ਚੱਲ ਚੱਲ ਕਰਮ ਵਾਲੀ। ਹਾਂ
ਆ ਜਾ ਪੁੱਤ, ਆ ਜਾ, ਕੁਛ ਨਹੀਂ ਕਹਿੰਦੇ, ਆ ਜਾ। ਤੇ ਬੂਰੀ ਵੀ ਬਹੁਤ ਚੰਗੀ ਝੋਟੀ ਆ, ਕਿਉਂਕਿ ਹਜੇ ਛੋਟੀ ਉਮਰ 'ਚ ਸੂਈ ਆ। ਤੇ ਵੇਖੋ ਲੇਵਾ ਭਾਂਡਾ ਯਾਰ, ਦੂਜੇ ਸੂਏ ਵਾਲਾ ਲੇਵਾ ਲਈ ਫਿਰਦੀ ਆ।
ਹਾਂਜੀ, ਥਣ ਲੇਵਾ ਸੰਧੂ ਸਾਹਿਬ, ਦੁੱਧ ਵੀ ਦੂਜੇ ਨਾਲ ਆਏ
ਹਾਂ, 11 ਕਿਲੋ ਦੁੱਧ ਤੇ ਹਜੇ ਗਰਮੀ ਇੰਨੀ।
ਅਜੇ ਦੰਦਾਂ ਜਾਂ ਕੱਟੀ ਚਾਰ ਦੰਦ ਦੇ ਪਿਓਰ ਮੂੰਹ
ਹਾਂ ਚੱਲ ਪੁੱਤ, ਚੱਲ ਚੱਲ ਚੱਲ, ਕਰਾ ਦੇ ਤੋਰ ਚੈੱਕ ਆਪਦੀ। ਕੋਈ ਨਹੀਂ, ਬੱਚਾ ਛੱਡ ਕੇ ਜਾਣਾ ਵੀ ਔਖਾ ਨਾ। ਮੱਝ ਚੁੰਗ ਗਈ ਪਸਮਿਆ ਹੀ ਤੇਰੀ।
ਦੂਰ ਮਗਰ ਕਰਦੇ ਹੁਣ
ਹਾਂ, ਉਹ ਚੁੰਗ ਗਿਆ, ਲਾ ਗਿਆ ਦਾ। ਚੱਲ ਕੋਈ ਨਹੀਂ, ਮਾਂ ਉਹਦੀ ਚੁੰਗ ਲੈਂਦੇ, ਉਹ ਕੋਈ ਨਹੀਂ। ਉਹ ਲਾ ਗਿਆ ਬਾਹਰ ਗਿਆ ਮੋਰਚਾ ਕੱਟੀ।
ਬੱਚਾ ਪਿੱਛੇ ਕਰਦੇ।
ਜੇ ਪਸਮਿਆ ਹੀ ਤਾਂ ਉਸ ਹਿਸਾਬ ਨਾਲ ਗੈਸ ਲਾ ਲਿਓ। ਤੇ ਬੈਕ ਸਾਈਡ ਤੋਂ ਇਹਦੀ ਥਾਂ ਲੇਵੇ ਦੀ ਕੁਆਲਿਟੀ ਕੱਟੀ ਦੀ ਚੈੱਕ ਕਰ ਲਓ। ਚੋਣ ਚਾਣ ਤਾਂ ਓਕੇ ਰਿਪੋਰਟ ਜਮਾਂ ਹੀ।
ਚੋਣ ਚਾਣ ਸੰਧੂ ਸਾਹਿਬ ਬਿਲਕੁਲ ਚੰਗੀ, 6 ਵਜੇ ਦੀ ਚੁਆਈ ਆਪਣੀ ਸਵੇਰ ਦੀ।
ਠੀਕ ਆ।
ਹੁਣ ਆਵੇ ਟਾਈਮ ਨੋਟ ਕਰਾ ਦਿਓ ਤੁਸੀਂ।
ਹਾਂ, 4:52 ਦਾ ਸਮਾਂ ਹਨਾ, ਤੇ ਪੂਰੀ ਫਸੀ ਫਿਰਦੀ ਹੈ ਜੇ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਘੰਟਾ ਡੇਢ ਤਾਂ ਚਵਾਈ 'ਚ ਵੀ ਪਿਆ ਹਨਾ।
ਹਾਂਜੀ ਹਾਂਜੀ, ਘੰਟੇ ਤੋਂ ਬਾਹਰ ਹੀ ਸਵਾ ਘੰਟਾ ਪਿਆ ਜੀ।
ਹਾਂ, ਘੰਟਾ ਡੇਢ ਘੰਟਾ ਹਜੇ ਪਿਆ ਵੀ ਆ।
ਹਾਂਜੀ,
ਤੇ ਰੇਟ ਇਹਦਾ
ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇੱਕ 20 ਕਰ ਲਈਏ, ਇੱਕ 15 ਕਰ ਲਈਏ, 1,10,000 ਦੀ ਕੱਟੀ ਦੇ ਦਾਂਗੇ।
1,10,000 ਦੀ ਕੱਟੀ ਦੇ ਦਿਆਂਗੇ, ਤੇ ਬਾਕੀ ਮੇਲਾ ਲੁੱਟਣ ਵਾਲੀ ਗੱਲ ਹੀ ਆ ਹਨਾ।
ਹਾਂਜੀ ਹਾਂਜੀ, ਐ ਠੰਡੀ ਧੀਰੀ ਆ, ਇਹ ਨਹੀਂ ਚੱਕਰ ਕੋਈ ਛੜਾ ਮਾਰੂਗੀ ਥੱਲੇ ਬੈਠੀ, ਕੋਈ ਚੱਕਰ ਨਹੀਂ ਆ।
ਕੱਟੀ ਚੰਗੀ ਆ। ਠੀਕ ਆ,
ਕੈਮਰੇ ਤੋਂ ਥੋੜਾ ਡਰਦੀ ਆਪਣੇ ਤੋਂ, ਉਂਝ ਕੋਈ ਚੱਕਰ ਨਹੀਂ।
ਠੀਕ ਆ। 10 ਕਿਲੋ 11 ਕਿਲੋ ਦੁੱਧ ਤੱਕੜੀ ਤੇ ਰੱਖਣ ਵਾਲਾ, ਜਿਹੜਾ ਮਰਜ਼ੀ ਆ ਜੇ।
11 ਕਿਲੋ ਤਿਆਰ। ਹਾਂਜੀ
ਬਹੁਤ ਚੰਗੀ ਆ, ਕਿਲੋ ਦੁੱਧ ਵਾਧੂ ਹੋਰ।
ਹਾਂ, ਕਿਲੋ ਖੰਡ ਦੁੱਧ ਵਧੂਗੀ, 12 ਤੋਂ ਪਲੱਸ ਹੀ ਚੱਲੂਗੀ ਪਹਿਲਾਂ ਨਹੀਂ ਕੱਟੀ।
ਕਿਆ ਬਾਤ ਆ। ਜੇ ਗੱਲ ਕਰ ਵੀ ਥੋੜਾ ਜਿਹਾ ਗਰਮੀ ਵੱਧ ਆ ਗਈ ਤੇ ਨਹੀਂ ਤਾਂ ਦੁੱਧ ਚੰਗਾ ਹੋਰ ਵੀ ਕਰਦੀ।
ਹਾਂਜੀ ਹਾਂਜੀ
ਬਾਕੀ ਰਵੇ ਚੰਗੇ ਦੀ ਆ।
ਹਾਂਜੀ, ਜਾਤ ਪਾਤ ਬਹੁਤ ਚੰਗੀ।
ਹਾਂ, ਨਹੀਂ ਚੰਗੀ ਆ ਕੱਟੀ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣ। ਤੇ ਆਹ ਨਗੀਨਾ ਕਿੱਥੋਂ ਪੱਟਿਆ?
ਇਹਨੇ ਦੂਜਾ ਸੂਆ ਸੂਣਾ ਜੀ, 6 ਦੰਦ ਜੀ ਮੂੰਹ ਏ।
ਸੂਆ ਸੂਗੀ ਕਰਮਾਂ ਵਾਲੀ ਦੂਜਾ ਤੇ 6 ਦੰਦ।
ਹਾਂਜੀ ਹਾਂਜੀ
ਕਿਆ ਬਾਤ ਆ। ਥੋੜੀ ਕੈਮਰੇ ਤੋਂ ਡਰਦੀ ਹੈ ਨਾ।
ਹਾਂਜੀ,
ਕਿਆ ਬਾਤ ਆ, ਜਿਉਂਦੀ ਰਵੇ। ਤੇ ਥਣਾ ਥੁਣਾ ਲਿਓ ਟਿੱਪੀ
ਥਣਾ ਥੁਣਾ ਦੀ ਬਿਲਕੁਲ ਐ ਮੋਗਾ ਹੀ ਹੈ ਕਰਮ ਵਾਲੀ।
ਵੀ ਜਦੋਂ ਐਨ ਭਰਾਈ ਆ ਤੇ ਮੱਛੀ ਮੋਟਰੀ ਸੀ।
ਹਾਂਜੀ ਹਾਂਜੀ,
ਇੱਕ ਥਣ ਗੁਲਾਬੀ, ਤਿੰਨ ਕਾਲੇ ਹੈ।
ਇਹਨੇ 15 14 15 14 ਕਿਲੋ ਦੁੱਧ ਪਹਿਲੇ ਸੂਏ ਭਰਾਇਆ ਜੀ।
ਭਰਾਤਾ ਉਹ।
ਹਾਂਜੀ, ਦੂਜਾ ਸੂਆ ਸੂਣਾ ਜੀ।
ਐਤਕੀ ਯਾਰ 16 17 ਕਿਲੋ ਤਾਂ ਨਹੀਂ ਇਹਨੂੰ ਜ਼ਿਆਦੇ?
ਇਹਨਾਂ ਦਾ ਸੰਧੂ ਸਾਹਿਬ ਇਹਨੂੰ ਕੀ ਆਂਦਾ।
ਹਾਂ, ਥੋੜੀ ਜਿਹੀ ਲੱਤਾਂ ਤੇ ਵੀ ਭਲੂਣ ਕਰ ਗਈ ਆ ਹਨਾ।
ਹਾਂਜੀ।
ਨਹੀਂ ਠੀਕ ਆ ਜੱਟਾ। ਤੇ ਸਿੰਗ ਇਹਦਾ ਕਿਵੇਂ, ਪਹਿਲਾਂ ਕਿਵੇਂ ਚੱਕਰ ਪੈ ਗਿਆ ਵਿਚਾਰੀ ਨੂੰ?
ਸਿੰਘਾਂ ਦੇ ਪਹਿਲਾਂ ਨਾ ਝੋਟੀ ਅਸਰ ਸੀ ਜਦੋਂ ਉਦੋਂ ਇਹਨੇ ਤੜਾ ਲਿਆ ਕਿਤੇ ਹਾਲਾ ਹਾਲਾ ਨਾ ਬੰਨ ਬੈਠਿਆਂ ਦੇ।
ਅੱਛਾ, ਬਾਕੀ ਯਾਰ ਹਨਾ ਵੀ ਮੰਨ ਲਾ ਵੀ ਨਜ਼ਰ ਲੱਗਣ ਵਾਲੀ ਝੋਟੀ ਸੀ, ਤੇ ਇੱਥੇ ਆ ਕੇ ਚੱਲ ਹੁਣ ਐ ਆ ਵੀ ਨਜ਼ਰ ਨਹੀਂ ਲੱਗਦੀ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਬਾਕੀ ਭਾਰ ਪੂਰਾ ਲੋਕੇ ਆ।
ਭਾਰ ਭੂਰ ਦੀ ਇਸ ਟਾਈਮ ਤੇ ਸੰਧੂ ਸਾਹਿਬ ਆਪਣੀ ਗਾਰੰਟੀ ਆ, ਆਪਣੇ ਕੋਲ ਕੱਲ੍ਹ ਦੀ ਆਈ ਆ, ਕੋਈ ਚੱਕਰ ਨਹੀਂ ਇਹਨੂੰ ਕਰਮ ਵਾਲੀ।
ਠੀਕ ਆ, 100 ਦੀ 100 ਆ।
ਹਾਂਜੀ, ਅਲਬਖਸ਼ ਦਾ ਟੀਕਾ ਲੱਗਾ ਜੀ ਅੱਗੇ ਇਹਨੂੰ।
ਲਓ ਵੀ ਸੱਜਣੋ, ਬਾਕੀ ਉਹਨਾਂ ਨੇ ਆਪਾਂ ਨੂੰ ਮੰਨ ਲਾ ਸਟਰਾ ਵੀ ਵਿਖਾਇਆ, ਛਿੱਕਾ ਵਿਖਾਇਆ,
ਹਾਂ ਵਿਖਾਇਆ, ਹਾਂ ਵਿਖਾਇਆ। ਇਹ ਗੱਲ ਦੀ ਆਪਾਂ ਪੂਰੀ ਗਾਰੰਟੀ ਕਿ ਅਲਬਖਸ਼ ਦਾ ਇਹਨੂੰ ਸੀਮਨ।
ਅਲਵਕਸ਼ ਤੋਂ ਗੱਭਣ, ਜੇ ਦਾਤੇ ਨੇ ਕੀਤੀ ਕਿਰਪਾ ਕੱਟੀ ਕੁੱਟੀ ਦੇਗੀ ਤਾਂ ਹਨਾ।
ਹਾਂਜੀ ਹਾਂਜੀ।
ਕਰਾਈਏ ਤੋਰ ਚੈੱਕ ਇਹਦੀ ਵਿਸ਼ਾ।
ਸੰਧੂ ਸਾਹਿਬ ਨੀਲੀ ਦਾ ਹੀ ਮਾਲ ਸਾਰਾ ਉਹਨਾਂ ਕੋਲ, ਕੱਟੀਆਂ ਐ ਬਿਲਕੁਲ ਜੋ ਦੱਸਿਆ ਉਹਨਾਂ ਉਹੀ ਨਿਕਲੂਗਾ।
ਠੀਕ ਆ, ਨਾਲੇ ਬਾਕੀ ਬੰਦੇ ਰਿਸ਼ਤੇਦਾਰ ਆ।
ਹਾਂਜੀ ਹਾਂਜੀ।
ਨਹੀਂ ਠੀਕ ਆ। ਵੇਖਿਓ ਸੱਜਣੋ, ਭੁੱਖ ਲੈਂਦੀ ਆ ਝੋਟੀ ਵੇਖ ਕੇ, ਗੱਲਾਂ ਕਹਿਣ ਦੀਆਂ ਨਹੀਂ।
ਆ ਜਾ।
ਹੀਰਾ ਨੀਲੀ ਰਾਵੀ ਦਾ, ਜਿਉਂਦੀ ਰਵੇ ਕਰਮਾਂ ਵਾਲੀ ਸੱਜਣੋ। ਚਲੋ ਪੈਸਾ ਧੇਲਾ ਖਰਚ ਹੋ ਕੇ ਵੀ ਕਈ ਵਾਰੀ ਜੇਬ 'ਚ ਪਾਏ ਪੈਸਿਆਂ ਤੋਂ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ, ਤੇ ਪਰ ਤੁਹਾਨੂੰ ਅੱਜ ਮਹਿਮੂਦਪੁਰੇ ਨਗਰ 'ਚੋਂ ਦਵਾਉਣ ਲੱਗੇ ਆਹ ਝੋਟੀ। ਤੁਸੀਂ ਵੀ ਟਾਈਮ ਕੱਢਣਾ।
ਕਈ ਆਪਣੇ ਵੀਰ ਭਰਾ ਆਖਦੇ ਦਿੰਦੇ ਕਿ ਨੀਲੀ 'ਚ ਕੱਦ ਨਿੱਕੇ ਹੀ ਮਿਲਦੇ, ਪਰ ਨਹੀਂ ਵੱਡੇ ਵੀ ਹੈਗੇ ਆ।
ਹੈਗੇ ਆ ਪੂਰੀ ਜੰਮੀ ਪਲੀ, ਨਾਲੇ ਹੈਗੀ 6 ਦੰਦ, ਹਜੇ ਹੋਰ ਫੱਬਣਾ ਇਹਨੇ ਆਉਂਦੇ ਸੂਏ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਕਿਆ ਬਾਤ। ਵੇਖੋ ਜਿਵੇਂ ਮੱਲ ਅਖਾੜੇ 'ਚ ਤੁਰਦਾ ਨਾ, ਇਹੋ ਜਿਹੀ ਝੋਟੀ ਆ। ਬਾਕੀ ਸਾਂਭੀ ਵੀ ਬਹੁਤ ਚੰਗੀ ਆ। ਥਣ ਵੇਖੋ,
ਨਿਸ਼ਾਨੀ ਤੋਂ ਸੰਧੂ ਸਾਹਿਬ ਕਿਸੇ ਗੱਲੋਂ ਨਹੀਂ ਕੁਸੀ ਕਰਮ ਵਾਲੀ।
ਨਹੀਂ ਕੁੱਸੀ, ਇੱਕ ਥਣ ਵੀ ਕਰਮ ਵਾਲੀ ਗੁਲਾਬੀ ਰਹਿ ਗਈ ਤੇ ਅੱਖ ਮਣਕਣੀ ਚੱਟੀ ਹਨਾ।
ਹਾਂ, ਬਹਾਨੇ ਤੇ ਦੋਵੇਂ ਬੰਨੀ ਨਿਸ਼ਾਨ ਆ।
ਠੀਕ ਆ, ਇੱਧਰ ਕਰਾਈਏ ਚੈੱਕ ਪਹਿਲਾਂ ਹਨਾ।
ਹਾਂਜੀ,
ਆ ਵੇਖੋ ਸੱਜਣੋ, ਮੁੱਠੀ ਵਾਲਾ ਥਣ ਗੁਲਾਬੀ।
ਦੋਵੇਂ ਸਾਈਡਾਂ ਤੇ ਇੱਧਰ ਵਿਖਾ ਦਿਓ।
ਲਓ ਵੀ ਹੁਣ ਤੁਹਾਨੂੰ ਆਹ ਪਾਸਾ ਵੀ ਚੈੱਕ ਕਰਾਈਏ। ਵੇਖੋ ਝੋਟੀ ਯਾਰ, ਹਾਂ ਹੈਗਾ, ਵੇਖੋ ਚੰਗੀ ਆ।
ਆਹ ਵੇਖੋ
ਰੇਟ ਇਹਦਾ ਫਿਰ?
ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਤਾਂ ਭਾਵੇਂ ਇਹੋ ਜਿਹੀ 2 ਲੱਖ ਵੀ ਕਰ ਲਈਏ, ਪਰ ਜਿੱਥੇ ਹਾਂ ਨਾ ਏ, ਕੋਈ 1.60 ਨਹੀਂ ਕਰਨਾ, ਕੋਈ ਆਪਾਂ 55 ਨਹੀਂ ਕਰਨਾ, ਇਹ 1.5 ਲੱਖ ਦੀ ਦੇ ਦੇਣੀ।
ਠੀਕ ਆ, 1.5 ਲੱਖ ਦੀ ਦੇ ਦੇਣੀ ਆ।
ਹਾਂਜੀ,
ਮਾੜਾ ਮੋਟਾ
ਕੋਈ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
ਥੋੜਾ ਬਹੁਤਾ ਮੌਕੇ ਤੇ ਪਿਆਰ ਮੁਹੱਬਤ ਕਰ ਦਿਆਂਗੇ, ਪਰ ਐਡੀ ਝੋਟੀ ਯਾਰ ਹਨਾ, ਗੱਲਾਂ ਗਾਂਹ ਦੀਆਂ।
ਹਾਂਜੀ ਹਾਂਜੀ ਹਾਂਜੀ। ਝੋਟੀ ਵੱਲੋਂ ਕੋਈ ਸ਼ੱਕ ਨਹੀਂ ਗਾ।
ਬਾਕੀ ਤਾਂ ਚਲੋ ਅਗਲੇ ਦਾ ਹਨਾ ਕਰਮ ਆ।
ਮੰਗਣ ਨੂੰ ਤਾਂ ਆਪਾਂ ਵੀ ਬਾਹਰ ਜਾਂਦੇ ਹਾਂ, ਇਹੋ ਜਿਹੇ ਭਾਵੇਂ ਅਗਲਾ 2.5 ਵੀ ਮੰਗ ਕੇ ਬਹਿ ਜਾਂਦਾ।
ਆਹ 2.25 ਤਾਂ ਆਮ ਹੀ ਮੰਗ ਕੇ ਬਹਿ ਜੇ।
ਹਾਂਜੀ।
ਤੇ ਅੱਗੇ ਇੱਕ ਆ ਗਈ ਹਨਾ, ਇਹਦਾ ਕੀ ਲੇਖਾ ਜੋਖਾ?
ਹਾਂਜੀ, ਇਹ ਸੂਈ ਸਵਾਈ ਜੀ, ਤੀਜਾ ਸੂਆ ਸੂਈ, ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ, ਸੂਆ ਤੀਜਾ ਸੂਈ।
ਤੀਜਾ ਸੂਆ, ਕੱਟੀ ਮਗਰ ਇਹਦੇ ਆ ਜਿਹੜੀ ਚੁੰਗੀ ਜਾਂਦੀ ਸੀ।
ਹਾਂਜੀ, ਹਾਂ, ਇਹਦੇ ਮਗਰ ਕੱਟੀ। ਹਾਂਜੀ, ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਜੀ ਹੁਣ।
12 ਕਿਲੋ ਦੁੱਧ ਤਿਆਰ ਆ, ਮਗਰ ਕੱਟੀ, ਸੂਆ ਤੀਜਾ, ਹਫ਼ਤੇ ਦੀ ਸੂਈ।
ਹਾਂਜੀ, ਹਫ਼ਤੇ ਦੀ ਸੂਈ ਜਾਵੇ।
ਕੱਢ ਖਾਂ ਬਾਹਰ ਇਹਨੂੰ ਵੀ।
ਠੰਡੀ ਧੀਰੀ ਕਰਮ ਵਾਲੀ ਬਹੁਤ ਹੈ, ਇੱਧਰ ਦੇਖੋ।
ਠੀਕ ਆ। ਆਹ ਬੱਚੇ ਦੇ ਉੱਤੇ ਚੜ੍ਹ ਚੜ੍ਹ ਖੜਦੀ ਸੀ ਦੀ ਚੌਂਗਲਾ ਹਨਾ।
ਹਾਂਜੀ, ਹਾਂ,
ਲੇਵੇ ਲੂਵੇ ਦੀ ਸਾਫ ਬਹੁਤ ਆ ਜੱਟਾ,
ਥਣ ਲੇਵੇ ਦੀ, ਥਣ ਲੇਵਾ ਤੈਨੂੰ 2 ਲੱਖ ਵਾਲੀ ਦਾ ਲੱਗਾ ਜੀ।
ਚੋਣ ਵੀ ਪੂਰਾ ਸਿਰਾ।
ਹਾਂਜੀ, ਚਵਾਈ ਦੀ ਬਹੁਤ ਚੰਗੀ।
ਵੇਖੋ ਇੱਥੋਂ ਲੇਵੇ ਦੀ ਬਰੀਕੀ, ਬਾਕੀ ਕਾਗਜ਼ ਵਰਗੀ ਆ ਪਤਲੀ ਚਮੜੀ ਦੀ, ਤੇ ਹੈ ਵੀ ਇੱਕ ਰੰਗ ਕਾਲੀ ਉਹ ਸ਼ਾ।
ਹਾਂਜੀ ਹਾਂਜੀ,
ਲੈ ਵੇਖੋ ਸੱਜਣੋ।
ਨਹੀਂ ਜੈਡ ਬਲੈਕ ਹੀ ਆ।
ਤੇ ਮਗਰ ਆ ਗਈ ਇਹਦੇ ਕੱਟੀ, ਸੂਆ ਤੀਜਾ, ਦੁੱਧ 12। ਵੇਖੋ ਆਹ ਕੱਟੀ ਜੀ ਇਹਦੀ ਜਿਹੜੀ ਸਾਹਮਣੇ ਹੁਣ ਸਕਰੀਨ ਤੇ ਆ ਗਈ। ਨਹੀਂ ਚੰਗੀ ਆ ਵਿਚਾਰੀ, ਦੁੱਧ ਤੇ ਲਾਉਣ ਨੂੰ ਮੈਂ ਮਾੜੀ ਨਹੀਂ, ਬੱਚਾ ਵੀ ਚੰਗਾ ਮਗਰ ਜਾਇਆ ਤੇ ਬਾਕੀ ਆਪ ਵੀ ਵਿਚਾਰੀ ਚੰਗੀ ਆ। ਰੇਟ ਇਹਦਾ ਸ਼ਾਹ ਜੀ
ਡਿਮਾਂਡ ਤਾਂ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦੀ ਵੀ 1.10 ਕਰ ਲਈਏ, ਪਰ ਨਹੀਂ, ਜਿੱਥੇ ਦੇ ਦੇਣੀ ਆਪਾਂ ਲੱਖ ਚੋਂ ਵੀ ਛੱਡ ਦੇਣੇ, 95,000 ਦੀ ਮੱਝ ਦੇ ਦਾਂਗੇ।
90 ਤੇ 5 95,000 ਦੀ ਦੇ ਦਿਆਂਗੇ।
ਆ ਜਿਹੜੀ ਹਾਂ ਨਾ।
ਹਾਂ ਨਾ, ਬਾਕੀ ਚਲੋ ਪਿਆਰ ਮੁਹੱਬਤ ਛੋੜ ਛੱਪਾ ਹਨਾ ਹੁੰਦਾ ਫਿਰੂਗਾ।
ਹਾਂਜੀ, ਪਰ ਦੁੱਧ ਦਾ ਲੋਕ ਕਰਮ ਵਾਲੀ ਇਹ ਦਰਿਆ ਹੀ ਆ।
ਸਹੀ ਗੱਲ, ਚੰਗੀ ਆ, ਜੈਲੀ ਵੀ ਬਾਹਲੀ ਆ।
ਹਾਂਜੀ, ਸੀਲ ਬੜੀ ਆ, ਇੱਧਰ ਦੇਖੋ।
ਹਾਂ, ਧੱਕੇ ਮਾਰਨ ਵਾਲੀ ਗੱਲ ਹੀ ਆ, ਲੱਤਾਂ ਖੋਲਦੀ ਆ ਹਨਾ।
ਹਾਂ, ਧੱਕਾ ਮਾਰ ਕੇ ਪਾਸੇ ਨਹੀਂ ਹੁੰਦੀ। ਹਾਂਜੀ,
ਤੇ ਹੁਣ ਦੁੱਧ 12 ਤਿਆਰ, 95,000।
12 ਕਿਲੋ ਤਿਆਰ। ਹਾਂਜੀ
ਆ ਗਈ ਗੱਭਣ।
ਹਾਂਜੀ, ਇਹ ਗੱਭਣ ਜੀ।
ਅੱਜ ਇਹ ਵੀ ਵਾਧਾ ਵੀ ਸੂਈਆਂ ਵੱਧ ਵਿਖਾਈਆਂ ਹਨਾ।
ਹਾਂਜੀ, ਬਾਕੀ ਇੱਕੋ ਹੀ ਗੱਭਣੇ, ਬਾਕੀ ਸਾਰੀਆਂ ਇਹ ਦੋ ਗੱਭਣਾਂ ਦੇ ਵਿੱਚ ਤਿੰਨ ਸੂਈਆਂ ਵਿਖਾਉਣੀਆਂ ਆਪਾਂ।
ਹਾਂ ਓਕੇ। ਇਹਦਾ ਹਿਸਾਬ
ਇਹਨੇ ਤੀਜਾ ਸੂਆ ਸੂਣਾ ਜੀ, ਤੇ ਇਹ ਦਿਨ ਕੋਈ 10 ਤੋਂ ਪਲੱਸ ਹੀ ਲਊਗੀ, ਇੱਕ 12 ਲੈ ਜੇ, ਨਹੀਂ ਤੇ 10 ਤੋਂ ਮੰਨੋ ਨਾ।
ਠੀਕ ਆ, 10 ਤੋਂ 15 ਦਿਨਾਂ ਦੇ ਵਿੱਚ ਸੂਪੂ, ਖੁੱਲੀ ਡੁੱਲੀ ਲਾਏ ਪੈ ਗਈ ਆ
ਹਾਂਜੀ ਹਾਂਜੀ ਹਾਂਜੀ, ਥਣ ਲੇਵਾ ਇਹਦਾ ਵੀ ਐ, ਪਿੰਡਾ ਵੇਖੋ ਇਹਦਾ ਕਾਗਜ਼ ਵਰਗਾ ਜੀ।
ਜਮਾਂ ਹੀ।
ਹਾਂਜੀ, ਦੁੱਧ ਇਹਨੇ ਆਂਦੇ 12 ਕਿਲੋ ਚੋਇਆ ਦੂਜੇ ਸੂਏ।
ਦੁੱਧ ਇਹਨੇ ਠੀਕ, ਚੋਣ ਚਾਨ ਟਿੱਪਣ ਟੁੱਪਣ ਓਕੇ।
ਹਾਂਜੀ,
ਬਾਹਰ ਕੱਢ ਦਈਏ ਇਹਦੀ ਤੋਰ ਕਰਾ ਹਾਂ ਚੈੱਕ। ਸੱਜਣੋ ਸੂਆ ਤੀਜਾ, ਇਹ ਵੀ ਦਿਨ ਜ਼ਰੂਰ ਲੈਂਦੀ ਆ, ਕੱਚੀ ਆ। ਤੇ ਬਾਕੀ ਅੱਜ ਭਾਅ ਵੀ ਤੁਹਾਡੇ ਨਾਲ ਕੱਚੀ ਵਾਲਾ ਕਰ ਦੇਣਗੇ, ਜਿੱਦਣ ਪੱਕ ਗਈ ਉਦਣ ਫਿਰ ਹੋਰ ਗੱਲ ਹੋ ਜੂ।
ਮੁੱਲ ਵੀ ਛੋਟਾ ਹੀ ਕਰ ਦੇਣਾ ਸੰਧੂ ਸਾਹਿਬ।
ਠੀਕ ਆ, ਵੀਰ ਨੇ ਆਪ ਹੀ ਕਹਿਤਾ ਵੀ ਮੁੱਲ ਵੀ ਇਹਦਾ ਛੋਟਾ ਕਰ ਦਿਆਂਗੇ, ਕਿਉਂਕਿ ਅੱਜ ਅਗਲੇ ਨੇ ਜਾ ਕੇ ਕੋਈ 10 ਦਿਨ ਇਹਦੀ ਸੰਭਾਈ ਕਰਨੀ ਆ।
ਮੈਂ ਬਹੁਤ ਚੰਗੀ ਹੈ ਵੀ।
ਨਹੀਂ ਚੰਗੀ ਆ, ਦੁੱਧ ਦੇ ਦੂਗੀ 12 ਕਿਲੋ ਹਨਾ।
ਹਾਂਜੀ, ਦੁੱਧ 12 ਕਿਲੋ ਖੁੱਲਾ ਚਵਾ ਜੂਗੀ, ਤੋਰਾ ਤਾਰਾ ਬਹੁਤ ਚੰਗਾ ਵੇਖੋ।
ਹਾਂ, ਬਾਕੀ ਇਹ ਚਾਰੂ ਬੜੀ ਹੋਊਗੀ,
ਹਾਂਜੀ, ਚਾਰੋਂ ਤੋਂ ਬਹੁਤ ਚੰਗੀ।
ਐ ਢੋਲ ਹੋਈ ਪਈ ਪਾਣੀ ਪੂਣੀ ਪੀ ਕੇ ਹਨਾ।
ਹਾਂਜੀ,
ਥਣਾਂ ਲੋ ਟਿੱਪਣ ਟੁੱਪਣ ਓਕੇ ਆ?
ਥਣਾ ਦੀ ਟਿੱਪੀ ਐ ਸ਼ਾਇਦ ਆਉਂਦਾ ਚੌਂ ਥਣਾ ਦਾ ਇੱਕੋ ਜਿਹਾ।
ਓਕੇ ਜਮਾ। ਤੇ ਰੇਟ ਇਹਦਾ?
ਡਿਮਾਂਡ ਤਾਂ ਸੰਧੂ ਸਾਹਿਬ ਜੇ ਅੱਜ ਤਿਆਰ ਹੋਵੇ ਤੇ ਇਹਦੀ ਵੀ 1.10 ਹੋ ਜਾਣੀ ਆ।
ਠੀਕ ਆ।
ਪਰ ਜਿੱਥੇ ਅੱਜ ਦੇ ਦੇਣੀ ਆ ਨਾ, ਇਹ 85,000 ਦੀ ਦੇ ਦਾਂ।
ਤੇ ਫੇਰ ਤਾਂ ਹੁਣ ਕੰਮ ਜਮਾਂ ਟਫੋ ਟਫ ਹੀ ਆ ਹਨਾ।
ਹਾਂਜੀ।
85,000 ਦੀ।
ਹਾਂਜੀ।
ਵੇਚਣ ਵਾਲਾ ਵੀ ਲਿਜਾ ਕੇ ਸਾਂਭ ਲੇ 10 ਦਿਨ।
ਵੇਚਣ ਵਾਲਾ ਸੰਧੂ ਸਾਹਿਬ 10 ਦਿਨ ਪੱਠੇ ਪਾਲੂ, ਮੈਂ 1.10 ਦੀ ਆ।
ਸਹੀ ਆ, ਚੰਗੀ ਆ, ਫੱਬ ਜਾਣੀ ਥੱਲਿਓਂ।
ਹਾਂਜੀ। ਹਾਂਜੀ।
ਠੀਕ ਆ, ਓਕੇ ਰਿਪੋਰਟ ਮੈਂ ਆ ਸੱਜਣੋ, 85,000।
10-12 ਦਿਨਾਂ ਦੇ ਕੱਚੀ ਦੇ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਆ।
ਜੈ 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 ਜੈ, ਕੋਈ ਸ਼ੱਕ ਨਹੀਂ ਸ਼ਾਹ। ਤੇ ਅੱਗੇ ਆਪਣੇ ਕੋਲੇ ਆ ਗਈ ਆ ਗਊ, ਇਹਦਾ ਕੀ ਹਿਸਾਬ ਆ?
ਹਾਂਜੀ, ਵਹਿੜ ਹੋ ਗਈ। ਇਹ ਦੂਜਾ ਸੂਆ ਸੂਈ ਹੈ।
ਇਹਦਾ ਰੰਗ ਡੱਬਾ ਤੇ ਨਸਲ ਇਹਦੀ ਜਰਸੀ ਦਾ ਮੂੰਹ ਜਾਣੀ ਹਨਾ।
ਹਾਂਜੀ, ਉਹ ਜਰਸੀ ਦੇ HF ਦਾ ਕ੍ਰਾਸ ਜਿਹਾ।
ਹਾਂ ਓਕੇ, ਸੂਆ ਦੂਜਾ।
ਹਾਂਜੀ, ਦੂਜਾ ਸੂਆ ਸੂਈ।
ਠੀਕ ਆ, ਕੈਮਰੇ ਤੋਂ ਡਰਦੀ ਹੈ ਨਾ।
ਹਾਂਜੀ।
ਆ ਵੇਖੋ ਸੱਜਣੋ, ਇਹਦੇ ਮੱਥੇ 'ਚ ਟੋਆ, ਅੱਖਾਂ ਮੋਟੀਆਂ, ਜਰਸੀ ਦਾ ਪੱਖ, ਰੰਗ ਜ਼ਰੂਰ ਡੱਬਾ,
ਆ ਬੋਦੀ ਜਰਸੀ ਵਾਲੀ ਜਰਸੀ। ਹਾਂਜੀ।
ਤੇ ਬਾਕੀ ਚੋਣ ਚਾਣ ਨੂੰ ਓਕੇ ਆ।
ਹਾਂ, ਠੰਡੀ ਧੀਰੀ, ਉਹ ਕੋਈ ਚੱਕਰ ਨਹੀਂ ਆ, ਡਰਦੀ ਆਪਣੇ।
ਠੀਕ ਆ।
ਹਾਂਜੀ।
ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਦੁੱਧ ਕਿੰਨਾ ਸ਼ਾ?
ਇਹ ਇੱਕ ਹਫ਼ਤੇ ਦੀ ਸੂਈ ਜੇ ਸੰਧੂ ਸਾਹਿਬ।
ਇੱਕ ਹਫ਼ਤੇ ਦੀ ਸੂਈ ਆ,
ਹਾਂਜੀ, ਇਹਦੇ ਥੱਲੇ ਹੁਣ 20 ਕਿਲੋ ਦੁੱਧ ਤਿਆਰ ਹੋਊ।
ਪਸਮੇ ਆਈ ਹੈ ਨਾ।
ਹਾਂਜੀ।
20 ਕਿਲੋ ਦੁੱਧ ਤਿਆਰ, ਇੱਕ ਹਫ਼ਤੇ ਦੀ ਸੂਈ, ਮਗਰ ਬੱਚਾ।
ਹਾਂਜੀ।
ਓਕੇ ਰਿਪੋਰਟ ਹਨਾ।
ਮਗਰ ਬੱਚਾ, ਹੱਥੀ ਚੁਆਈ ਵਾਲਾ ਥਣ ਲੱਗਾ ਬਿਲਕੁਲ, ਜਿੱਦਾਂ ਮਰਜੀ।
ਕੱਦ ਕੁੱਦ ਬੜਾ ਚੰਗਾ।
ਹਾਂਜੀ, ਅਗਲੇ ਨਾਲ ਅਗਲਾ ਚੋਈ ਜਾਓ, ਪਿਛਲੇ ਨਾਲ ਪਿਛਲਾ ਚੋਈ ਜਾਓ, ਥਣ ਬਿਲਕੁਲ ਹੱਥੀ ਚੁਆਈ ਵਾਲਾ ਲੱਗਾ।
ਠੀਕ ਆ, ਤੋਰਾ ਕਰਾ ਚੱਕ, ਇਹਨੂੰ ਕਰਾ ਦੇ ਮੱਝ ਵੱਲ ਨੂੰ, ਇਧਰ ਨਾਲੀ ਜੀ ਆ। ਲਓ ਵੀ ਸੱਜਣੋ, ਕੱਦ ਕਾਠ ਵੱਡੇ ਦੀ, ਦੂਜਾ ਸੂਆ ਵੈੜ, ਮਗਰ ਵੱਛਾ ਬੜਾ ਤਗੜਾ। ਤੇ ਆ
ਸੰਧੂ ਸਾਹਿਬ, ਇਹਨੇ 25 ਕਿਲੋ ਦੁੱਧ ਪਹਿਲੇ ਸੂਇਆਂ ਨੇ ਭਰਾਇਆ, ਹੁਣ ਗਰਮੀ ਦਾ ਚੱਕਰ ਲਾ ਲਓ, ਨਹੀਂ ਤੇ 20 ਕਿਲੋ ਦੁੱਧ ਹੁਣ ਤਿਆਰ ਆ।
ਠੀਕ ਆ।
ਅਜੇ ਵਾਧੀ ਆ ਦਿਨੋਂ ਦਿਨ ਕਰਮ ਵਾਲੀ।
ਹਾਂ, ਇਹ ਤਾਂ ਸੇਵਾ ਨਾਲ ਜਿੰਨਾ ਮਰਜ਼ੀ ਵਧਾ ਲੇ ਅਗਲਾ।
ਹਾਂਜੀ। ਇਹੋ ਕਰਮ ਵਾਲੀ ਸਿਆਲ ਚ ਸੂਈ ਹੁੰਦੀ, ਤੁਹਾਨੂੰ ਪਤਾ ਦੁੱਧ 2-4 ਕਿਲੋ ਦੁੱਧ ਇਦਾਂ ਵੱਧ ਜਾਂਦਾ।
ਇਹ ਮਾਰਦੀ 27 28 ਨੂੰ 30 ਨੂੰ ਹੱਥ। ਹਾਂ, ਪੈਂਦਾ ਫਰਕ, ਕੋਈ ਸ਼ੱਕ ਨਹੀਂ।
ਹਾਂਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਬਾਕੀ ਅਡਰ ਬੜਾ ਕੁਆਲਿਟੀ ਵਾਲਾ ਇਹਦਾ ਹਨਾ।
ਹਾਂਜੀ।
ਤੇ ਬਾਕੀ ਵੇਖ ਰੰਗ ਡੱਬਾ ਜ਼ਰੂਰ ਲੈ ਗਈ ਤੇ ਬੂਥੀ ਇਹਦੀ ਸਾਰੀ ਜਰਸੀ ਵਾਲੀ ਆ।
ਜਿਹੜਾ ਲੇਵਾ ਸੰਧੂ ਸਾਹਿਬ ਇਹਨੂੰ ਲੱਗਾ ਨਾ,
ਇਹ ਲੇਵਾ ਤਾਂ ਹੀ ਲੱਗਾ ਨਾ ਇਹਨੂੰ।
ਇਹ ਲੇਵੇ 'ਚ ਨੁਕਸ ਬਹੁਤ ਘੱਟ ਪੈਂਦਾ ਜੀ।
ਹਾਂ, ਲੇਵਾ ਵੀ ਇਹਦਾ ਜਰਸੀ ਵਾਲਾ ਹੀ ਆ ਸ਼ਾ,
ਜਿਹੜਾ ਢਲਕਵਾ, ਹਾਂਜੀ, ਜਿਹੜਾ ਜ਼ਿਆਦਾ ਢਿੱਲਾ ਚੱਡਾ ਉਹ 'ਚ ਹੀ ਮਟਰੈਟਸ ਦਾ ਚੱਕਰ ਆਉਂਦਾ ਮੁੜ ਕੇ।
ਜ਼ਿਆਦੇ ਆਉਂਦਾ ਹਨਾ।
ਹਾਂਜੀ।
ਤੇ ਰੇਟ ਇਹਦਾ ਫਿਰ
ਇਹਦੀ ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ 75 ਕਰ ਲਈਏ, 70 ਕਰ ਲਈਏ, 65,000 ਦੀ ਦੇ ਦਾਂਗੇ। ਹਾਂ ਨਾ
65,000 ਚੋਂ
ਕੋਈ ਹੋ ਜਾਊ ਮੌਕੇ ਤੇ ਮਾਨਤਨ ਵੀ।
ਪਿਆਰ ਮੁਹੱਬਤ।
ਹਾਂਜੀ।
ਵੇਖੋ ਸੱਜਣੋ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਅਡਰ ਦੀ ਕੁਆਲਿਟੀ ਬੜੀ ਟੌਪ ਆ ਗਊ ਦੀ। ਥਣ ਹੱਥੀ ਚਵਾਈ ਵਾਲਾ ਪਸਮਾ ਕਰਿਆ ਹੀ ਆ।
ਪਰ ਦੁੱਧ ਦੇ ਹਿਸਾਬ ਨਾਲ ਬਿਲਕੁਲ ਜਾਇਜ਼, ਆਪਾਂ ਵੈੜ ਦੇ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਦੱਸਿਆ।
ਹਾਂ, 65,000 ਹਨਾ, ਤਾਜੀ।
ਹਾਂਜੀ। ਹਾਂਜੀ, ਤਾਜੀ ਸੂਈ, ਗਿੱਲੇ ਨਾੜੂ, ਅਜੇ ਨਾੜੂ ਇਹਨੇ ਚੜ ਚੁੱਟ ਕੇ ਤੋੜਤਾ, ਨਾੜੂ ਹੈਗਾ।
ਠੀਕ ਆ। ਆਜੋ ਸੱਜਣੋ, ਕਿਰਾਂ ਫੇਰ ਕੈਮਰੇ ਤੇ ਇੱਕ ਵਾਰੀ ਆਪਾਂ ਮਈਆਂ ਨੂੰ ਤੁਹਾਨੂੰ ਫੇਰ ਝਾਤ ਮਰਾ ਦਈਏ, ਕਿਉਂਕਿ ਕਈ ਵਾਰੀ ਕਈ ਚੀਜ਼ਾਂ ਪੁੱਛਣ ਵਾਲੀਆਂ ਜਾਂ ਕੋਈ ਨਜ਼ਰ ਨਹੀਂ ਆਉਂਦੀਆਂ, ਫਿਰ ਵੀ ਤੁਸੀਂ ਆਪਦੀ ਤਸੱਲੀ ਕਰੋ, ਜੱਜਮੈਂਟ ਕਰੋ। ਪੂਰੇ ਵਧੀਆ ਪਸ਼ੂ ਆ, ਭਰਾ ਹਰੀ ਵੀ ਪੈਸੇ ਲਾ ਕੇ ਖਰੀਦ ਕੇ ਲਿਆਏ ਆ, ਕੋਈ ਇਹ ਨਹੀਂ ਸੋਚ ਕੇ ਲਿਆਉਂਦਾ ਵੀ ਇਹ ਫਲਾਨੇ ਬੰਦੇ ਨੂੰ ਹੀ ਦੇਣੀ ਆ। ਪਤਾ ਨਹੀਂ ਹੁੰਦਾ ਕਿਹੜੇ ਪਾਰਖੂ ਨੇ ਆ ਜਾਣਾ ਸੱਜਣੋ। ਤੇ ਬਾਕੀ ਓਕੇ ਰਿਪੋਰਟ ਆ।
ਇਹਨੂੰ ਤਾਂ ਧੱਕੇ ਮਾਰਨ ਵਾਲਾ ਕੰਮ ਜੇ ਵੇਖੋ।
ਹਾਂ, ਨਹੀਂ ਚੰਗੀ ਆ ਵਿਚਾਰੀ, ਕੋਈ ਸ਼ੱਕ ਨਹੀਂ। ਦੁੱਧ ਵੀ ਬਹੁਤ ਬਣ ਜਾਂਦਾ ਜੱਟਾ, 12 ਕਿਲੋ ਕਹਿ ਹੀ ਦੇਣਾ।
ਹਾਂਜੀ
ਗਰਮੀ ਕਿੰਨੀ, ਅੱਗ ਤਾਂ ਵਰੀ ਜਾਂਦੀ ਆ।
ਹਾਂ, ਸੰਧੂ ਸਾਹਿਬ ਹਰੀ ਸਾਰੀ ਮੈਂ ਨਹੀਂ ਜੇ ਦਿੰਦੀ ਇਹਨਾਂ।
ਆਹ ਤਾਂ ਫਿਰ ਹੀਰਾ ਹੀ ਆ ਗਿਆ ਹਨਾ।
ਹਾਂਜੀ,
ਇਹਨੂੰ ਹੀਰਾ ਕਹਿਣ ਚ ਦੋ ਰਾਇਆਂ ਤਾਂ ਨਹੀਂ,
ਇਹ ਰੋਗਾਂ ਤੋਂ ਹੁਣ ਸਿੰਘ ਸਿੰਘ ਦੀ ਬਾਜੇ, ਹੋਰ ਤਾਂ ਕੋਈ ਬਾਜ ਨਹੀਂ ਕਰਮਾਈ।
ਰੱਬ ਦਾ ਨਾਂ ਹੀ ਆ। ਹਾਂ, ਕੋਈ ਸ਼ੱਕ ਨਹੀਂ ਜੱਟਾ, ਕਿਤੇ ਮੇਲੇ 'ਚ ਵੀ ਖੜੀ ਕਰ ਦਿੰਦੇ ਤੇ ਦੋ ਘੜੀਆਂ ਵੇਂਹਦੀ ਦੁਨੀਆ ਆ ਕੇ।
ਹਾਂਜੀ,
ਬਹੁਤ ਹੀ ਸ਼ਾਨਦਾਰ ਝੋਟੀ ਆ ਸੱਜਣੋ, ਬੇਸ਼ੱਕ ਕੋਲੇ ਆ ਕੇ ਵੇਖਿਓ।
ਪਰ ਜਿਹਨੂੰ ਸੰਧੂ ਸਾਹਿਬ ਪਰਖਿਆ ਉਹਨੇ ਸਿੰਘ ਕੱਲੇ ਨਹੀਂ ਵੇਖਣਾ।
ਹਾਂ, ਉਹਨੇ ਬੱਚੇ ਲੈਣੇ ਟੌਪ ਦੇ ਤੋਂ ਤੇ ਚੰਗਾ ਲੈਣਾ ਦੁੱਧ ਹਨਾ।
ਹਾਂਜੀ ਹਾਂਜੀ
ਓਕੇ ਰਿਪੋਰਟ ਝੋਟੀ ਤੇ ਆ ਗਈ ਬੂਰੀ ਚਾਰ ਦੰਦ। ਇਹ ਇੱਕ 10 ਦੀ ਕਹੀ ਆ।
ਹਾਂਜੀ, 1.10 ਦੀ।
ਓਕੇ, ਲਓ ਵੀ ਸੱਜਣੋ, ਚਾਰ ਦੰਦ ਕੱਟੀ, ਪਹਿਲਾ ਸੂਆ, 1,10,000 ਰੁਪਈਆ, ਚੰਗੀ ਕੱਟੀ ਆ। ਧੰਨਵਾਦ, ਤੁਸੀਂ ਆਪਣਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।